ਟਾਈਮ ਪਾਸ ਹੈ ਜੇ ਆਪਾਂ ਤੁਰਦੇ ਤੁਰਦੇ ਬੰਦੇ ਦਾ ਕਿਸੇ ਦਾ ਜੀ ਨਾ ਲੱਗੇ ਨਾ, ਮੂੰਗਫਲੀਆਂ ਜੀ ਲਵਾ ਦਿੰਦੇ ਆ ਗੱਲਾਂ ਕਰਦੇ।
ਲਓ ਜੀ, ਕਰੋ ਦਰਸ਼ਨ ਪਰਮੇਸ਼ਰ ਦਰਬਾਰ ਗੁਰੂ ਘਰ ਦੇ। ਹਾਂਜੀ, ਆਪਾਂ ਆ ਗਏ ਹੁਣ ਰਾਜਪੁਰੇ। ਸਤਿ ਸ਼੍ਰੀ ਅਕਾਲ, ਕੀ ਹੈ ਹਾਲ ਚਾਲ? ਆਪਾਂ ਅੱਜ ਫੇਰ ਜਾ ਰਹੇ ਹਾਂ ਟੂਰ ਤੇ, ਤੇ ਅੱਜ ਵੀ ਤੁਰ ਕੇ ਜਾਵਾਂਗੇ। ਤੇ ਆਪਾਂ ਜਾ ਰਹੇ ਹਾਂ ਚੰਡੀਗੜ੍ਹ ਮੋਹਾਲੀ ਬਾਕਰਪੁਰ ਬਾਬਾ ਸੁਰਿੰਦਰ ਸ਼ਾਹ ਜੀ ਕੋਲ, ਔਰ ਅੱਜ ਵੀ ਤੁਰ ਕੇ ਜਾਵਾਂਗੇ ਜਿਵੇਂ ਪਹਿਲਾਂ ਵੀ ਤੁਰ ਕੇ ਗਏ ਹਨਾ। ਤੇ ਆਜੋ ਮਿਲਦੇ ਹਾਂ ਫਿਰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਆਪਾਂ ਆ ਗਏ ਸਵੇਰੇ ਸਵੇਰੇ ਚੱਲ ਕੇ ਬਿਸ਼ਨਪੁਰਾ। ਇਹ ਹੈ ਭਾਰਤ ਪੈਟਰੋਲੀਅਮ ਤੇ ਲਿਖਿਆ ਜੀ ਆਈ ਲਵ ਸੁਨਾਮ। ਤੁਰ ਰਹੇ ਹਾਂ ਆਪਾਂ, ਸਾਡਾ ਤੀਜਾ ਸਾਥੀ। ਹਾਂਜੀ, ਆਪਾਂ ਤੁਰਦੇ ਤੁਰਦੇ ਪਹੁੰਚ ਗਏ ਮਹਿਲਾ ਚੌਂਕ, ਦਸ ਕਿਲੋਮੀਟਰ। ਤੇ ਥਕਾਵਟ ਸਾਡੇ ਕਿਸੇ ਬੰਦੇ ਨੂੰ ਹੈ ਨਹੀਂ ਗੀ ਹਲੇ, ਤੇ ਕਿਉਂਕਿ ਸਾਡਾ ਹੁਣ ਤੁਰਦੇ ਤੁਰਦਿਆਂ ਦਾ ਬਹੁਤ ਸਮਾਂ ਹੋ ਗਿਆ, ਸਾਨੂੰ ਤੁਰਦਿਆਂ ਤੁਰਦਿਆਂ ਨੂੰ ਪੱਕ ਗਏ ਅਸੀਂ।
ਨਾ ਨਾ ਜਮਾ ਵੀ ਨਹੀਂ, ਪੱਕ ਗਿਆ, ਦਮ ਦਮ ਪੱਕ ਗਿਆ।
ਤੇ ਮਹਿਲਾ ਚੌਂਕ ਦਿਖਾਈਏ, ਆਜੋ। ਸੁੰਨਾ ਹੀ ਪਿਆ ਹਾਲੇ ਤਾਂ, ਸਵੇਰ ਦਾ ਟਾਈਮ ਹੈ। ਹਾਂਜੀ, ਤੁਰਦੇ ਤੁਰਦੇ ਆਪਾਂ ਪੀਣ ਲੱਗੇ ਚਾਹ ਫੌਜੀ ਦੇ ਢਾਬੇ ਤੇ। ਇਹ ਆਉਂਦਾ ਨਾਗਰਾ ਨਾਗਰਾ ਨਾਗਰੀ ਬੱਸ ਸਟੈਂਡ ਤੇ।
ਠੰਡ ਜ਼ਿਆਦੇ ਹੈ।
ਲੱਗਦੀ ਹੈ ਤੈਨੂੰ ਠੰਡ ਬਈ?
ਤਾਂ ਹੀ ਚਾਹ ਵੀ ਲੱਗੇ ਆ।
ਗਲਾਸ ਕਾਹਤੋਂ ਤਾੜ ਤਾੜ ਮਾਰਦਾ ਫੌਜੀ ਦਾ ਗਲਾਸ ਮੰਨੇਗਾ ਤੂੰ?
ਨਾ ਮਜ਼ਬੂਤ ਗਲਾਸ ਨੇ।
ਠੀਕ ਹੈ ਜੀ, ਚੱਲਦੇ ਹਾਂ ਅੱਗੇ ਫਿਰ। ਹਾਂਜੀ, ਅਸੀਂ ਚਾਹ ਪੀ ਕੇ ਨਿਕਲ ਗਏ। ਬੰਦਾ ਚਾਹ ਪੀ ਕੇ ਹੋ ਗਿਆ ਤੇਜ਼ ਅੱਗੇ, ਤੇ ਮੈਂ ਆ ਪਿੱਛੇ, ਔਰ ਜਾ ਰਿਹਾ ਰੋਡ ਤੇ।
ਆਪਾਂ ਤੇਜ਼ ਹੀ ਆ।
ਬਸ ਭਵਾਨੀਗੜ੍ਹ ਸਾਡੇ ਤੋਂ ਰਹਿ ਗਿਆ, ਆਪਣੇ ਤੋਂ ਰਹਿ ਗਿਆ ਜੀ ਗਿਆਰਾਂ ਦਸ ਗਿਆਰਾਂ ਗਿਆਰਾਂ ਕਿਲੋਮੀਟਰ ਬਾਰਾਂ, ਤੇ ਘਰਾਚੋਂ ਪਹੁੰਚਣ ਵਾਲੇ ਆ।
ਦਸ ਕਿਲੋਮੀਟਰ।
ਬੰਦਾ ਫਸਟ ਫਸਟ ਹੀ ਹੋ ਰਿਹਾ ਕੰਮ, ਪੈਰ ਚੱਕਮਾ ਰੋਟੀ ਰਾਟੀ ਖਾ ਕੇ ਖਾ ਕੇ ਤਿੰਨ ਪਰੌਂਠੇ ਗਰਦਾਂ ਕੱਢੀ ਆਉਂਦਾ।
ਹਾਂ,
ਚਲੋ ਜੀ, ਮਿਲਦੇ ਆ ਫਿਰ।
ਰਾਹ ਚ ਮੂੰਗਫਲੀ ਆਵੇ ਉੱਥੇ, ਉਹ ਸਾਹਮਣੇ ਜੀ ਅੱਗੇ।
ਘਰਾਂ ਚ ਮੂੰਗਫਲੀਆਂ ਲਵਾਂਗੇ। ਮੈਂ ਤਾਂ ਪੈਸੇ ਤੁਹਾਡੇ ਕੋਲ ਨੇ, ਦਸ ਦਿਨ ਤੱਕ ਕੁਰਕੁਰੇ ਲਵਾਂ ਮੈਂ।
ਹਾਂ, ਆ ਗਏ ਆਪਾਂ ਘਰਾਚੋਂ, ਤੇ ਸਾਡੇ ਪਹਿਲਾਂ ਵਾਲੇ ਵਲੌਗ 'ਚ ਵੀ ਦੇਖਿਆ ਹੋਣਾ, ਅਸੀਂ ਘਰਾਚੋਂ ਪਹੁੰਚ ਕੇ ਵੀਡੀਓ ਬਣਾਈ ਹੋਈ ਹੈ। ਤੇ ਬੰਦਾ ਹਾਲੇ ਤਾਂ ਫੁੱਲ ਉਹ 'ਚ ਹੈ ਕੰਮ,
ਹਾਂ ਹਾਂ, ਚੱਕਰ ਹੀ ਨਹੀਂ ਕੋਈ, ਗੁਰਦੁਆਰਾ ਆ ਗਿਆ।
ਤੇ ਦਬਣ ਦਬਾਉਣ ਵਾਲੀ ਗੱਲ ਨਹੀਂ ਹੈਗੀ, ਹੈਨਾ।
ਹਾਂ, ਜਮਾ ਨਹੀਂ ਉਰੇ ਆਂਦੀ।
ਤੇ ਚੱਲੇ ਆਪਾਂ ਗੁਰੂ ਗੁਰੂ ਘਰ ਆ ਗਿਆ ਇੱਧਰ ਘਰਾਚੋਂ। ਆਓ ਜੀ, ਕਰੋ ਨਜ਼ਾਰੇ, ਦਰਸ਼ਨ ਕਰੋ ਘਰਾਚੋਂ ਦੇ। ਮੂੰਗਫਲੀਆਂ ਲੈਣ ਵਾਸਤੇ ਟਾਸਕ ਹੋ ਰਿਹਾ, ਇੱਧਰੋਂ ਵੀ ਟ੍ਰੈਫਿਕ ਫੁੱਲ ਹੈ, ਉੱਧਰੋਂ ਵੀ ਟ੍ਰੈਫਿਕ ਫੁੱਲ ਹੈ। ਆ ਜਾਓ ਆਪਾਂ ਲਈਏ। ਬੰਦਾ ਸਾਡਾ ਇੱਕ ਤਾਂ ਪਹੁੰਚ ਗਿਆ। ਚਲੋ ਜੀ, ਚਲੋ।
ਕਿਤਨੇ ਗ੍ਰਾਮ ਆਏਂਗੇ?
ਮੂੰਗਫਲੀ ਸਟੀਕ ਪੜ ਖੜ ਜਾ।
ਸੌ ਗ੍ਰਾਮ ਆਣੀ ਆ, ਇੱਕ ਸੌ ਵੀਹ ਗ੍ਰਾਮ।
ਕੀ ਮਸਲਾ ਹੈ ਬਈ?
ਵੀਹ ਰੁਪਏ ਦੇ ਇੱਕ ਸੌ ਵੀਹ ਗ੍ਰਾਮ ਮੂੰਗਫਲੀ ਤਾਜੀ ਐਨ ਗਰਮ ਗਰਮ।
ਮਨ ਮੇ ਲੱਡੂ ਫੂਟਾ।
ਹਾਂ, ਦਿਲ ਕਰੇ ਮੂੰਗਫਲੀ ਖਾਓ। क्या है, अच्छी है।
ਕਿਉਂ, ਠੀਕ ਹੈ।
हाँ भाई, ਆ ਜਾਓ ਬਈ, ਚੱਲਦੇ ਆ। ਲੈ ਲਈ ਵੀਹ ਰੁਪਏ ਮੂੰਗਫਲੀ
ਆ ਜਾਓ ਬਈ,
ਜ਼ਰੂਰੀ ਨੇ ਮੂੰਗਫਲੀਆਂ,
ਆ ਗਿਆ ਜੀ।
ਟਾਈਮ ਪਾਸ ਹੈ। ਆਹ ਡਿੱਗੀ ਇੱਕ ਦਾ।
ਮੂੰਗਫਲੀਆਂ ਮੂੰਗਫਲੀਆਂ ਦੇ ਗਿਆਨ ਸੁਣ ਲਓ ਬੰਦੇ ਤੋਂ।
ਹਾਂ, ਇਹ ਟਾਈਮ ਪਾਸ ਹੈ। ਜੇ ਆਪਾਂ ਤੁਰਦੇ ਤੁਰਦੇ ਬੰਦੇ ਦਾ ਕਿਸੇ ਦਾ ਜੀ ਨਾ ਲੱਗੇ ਨਾ, ਮੂੰਗਫਲੀਆਂ ਜੀ ਲਵਾ ਦਿੰਦੇ ਨੇ ਗੱਲਾਂ ਕਰਦੇ ਕਰਦੇ, ਇੱਕ ਕੱਢੀ ਖਾਈ ਕੱਢੀ ਖਾਈ, ਇੰਨੇ ਅਗਲਾ ਦੋ ਚਾਰ ਕਿਲੋਮੀਟਰ ਟੱਪ ਕੇ ਫੇਰ ਪਤਾ ਲੱਗਦਾ।
ਹੂੰ, ਠੀਕ ਹੈ ਸੰਤੋ, ਠੀਕ ਹੈ ਸੰਤ ਜੀ। ਚਲੋ ਜੀ, ਆ ਜਾਓ, ਆਪਾਂ ਵੀ ਖਾਈਏ ਮੂੰਗਫਲੀਆਂ। ਠੀਕ ਹੈ, ਮਿਲਦੇ ਆ ਫਿਰ।
ਰਾਤੀ ਆ।
ਹਾਂਜੀ, ਆਪਾਂ ਆ ਗਏ।
ਕਿੱਥੇ ਆ ਗਏ?
ਦੱਸ ਕਿੱਥੇ ਆ ਗਏ?
ਅਸੀਂ ਘਰਾਚੋਂ ਬੱਸ ਸਟੈਂਡ ਤੋਂ ਕਰਕੇ ਪੰਦਰਾਂ ਵੀਹ ਵੀਹ ਰੈਸਟ ਤੇ ਹੁਣ ਚੱਲੇ ਆਪਾਂ ਅੱਗੇ ਭਵਾਨੀਗੜ੍ਹ ਨੂੰ।
ਅੱਧੇ ਇੱਕ ਘੰਟੇ, ਅੱਧਾ ਘੰਟਾ ਲਗਭਗ ਰੈਸਟ ਕਰੀਏ, ਪੈਰਾਂ ਨੂੰ ਆਰਾਮ ਜਿਹਾ ਮਿਲ ਗਿਆ।
ਹੂੰ
ਫਿਰ ਹੁਣ ਦੁਬਾਰੇ ਫੇਰ ਗਰਮ ਹੋ ਜਾਂਗੇ, ਠੰਡੇ ਹੋ ਗਏ, ਥੋੜ੍ਹਾ ਜਿਹਾ ਪਾਲਾ ਜਿਹਾ ਲੱਗ ਰਿਹਾ, ਪਰ
ਠੰਡ ਲੱਗ ਰਹੀ ਹੈ, ਠੰਡ।
ਠੰਡ ਲੱਗਤਾ ਹੈ। ਔਰ ਹੁਣ ਮਿਲਦੇ ਹਾਂ ਤੁਹਾਨੂੰ ਭਵਾਨੀਗੜ੍ਹ ਹੀ ਜਾ ਕੇ ਸਿੱਧਾ। ਆਪਾਂ ਪਹੁੰਚ ਗਏ ਜੀ ਭਵਾਨੀਗੜ੍ਹ, ਪਿੱਛੇ ਕਰਿਆ ਏ ਪੁਲ ਕ੍ਰਾਸ ਤੇ ਹੁਣ ਅੱਗੇ ਜੇ ਸ਼ਹਿਰ ਵੱਲ ਨੂੰ ਜਾ ਰਹੇ ਹਾਂ।
ਤੇ ਹੁਣ ਆਪਾਂ ਜਾ ਰਹੇ ਹਾਂ ਸ਼ਹਿਰ।
ਸਾਨੂੰ ਮਤਲਬ ਇਹ ਸੁਨਾਮ ਤੋਂ ਪੈ ਜਾਂਦਾ ਹੈ ਅਠਾਈ ਕੁ ਸਤਾਈ ਕੁ ਅਠਾਈ ਕੁ ਕਿਲੋਮੀਟਰ ਪੈ ਜਾਂਦਾ। ਸਤਾਈ ਅਠਾਈ। ਅਸੀਂ ਤੁਰੇ ਸੀ ਸੱਤ ਵਜੇ ਤੇ ਲਗਭਗ ਹੁਣ ਟਾਈਮ
ਵੱਜ ਗਏ ਸਹੀ ਦੋ ਵੱਜ ਕੇ ਪੰਜਾਹ ਮਿੰਟ ਹੋ ਗਏ,
ਦੋ ਵੱਜ ਕੇ ਪੰਜਾਹ ਮਿੰਟ ਹੋ ਗਏ। ਮਤਲਬ ਲਾ ਲਓ ਸੱਤ ਤੇ ਪੰਜ ਬਾਰਾਂ ਤੇ ਦੋ
ਚਾਰ ਪੰਜ ਘੰਟੇ ਚ ਆ ਗਏ।
ਸੱਤ, ਸਾਢੇ ਸੱਤ ਘੰਟਿਆਂ 'ਚ ਅਸੀਂ ਮ ਲਗਭਗ ਲਗਭਗ ਮੋਟਾ ਮੋਟਾ ਲਾ ਲਓ ਅਠਾਈ ਕਿਲੋਮੀਟਰ ਕੱਢਤਾ ਸੀ ਨੇ। ਠੀਕ ਹੈ ਜੀ, ਅੱਗੇ ਦਿਖਾਉਣਾ ਤੁਹਾਨੂੰ ਸ਼ਹਿਰ, ਆ ਜਾਓ। ਬੰਦਾ ਸਾਡਾ ਅੱਗੇ ਅੱਗੇ ਲੰਘ ਜੇ ਲੰਘ ਜੇ ਲੱਗ ਗਿਆ ਮਾਰਨਾ, ਟੇਢੇ ਵਿੰਗੇ ਜੇ ਪੈਰ ਧਰਨ ਲੱਗ ਗਿਆ। ਦੇਖੋ ਹਲੇ ਆਪਣੀ ਚਾਲ 'ਚ ਕੋਈ ਫਰਕ ਨਹੀਂ ਬੰਦਾ। ਹਾਂਜੀ, ਆਪਾਂ ਛੱਡਿਆ ਏ ਪਿੱਛੇ ਭਵਾਨੀਗੜ੍ਹ ਨੂੰ ਤੇ ਹੁਣ ਅੱਗੇ ਨੂੰ ਵਧ ਰਹੇ ਹਾਂ। ਔਰ ਥੋੜ੍ਹੇ ਟਾਈਮ ਨੂੰ ਥੋੜ੍ਹੇ ਟਾਈਮ ਨੂੰ ਸਾਡਾ ਕੈਮਰਾ ਵੀ ਜਵਾਬ ਦੇ ਜੂਗਾ,
ਹਾਂ, ਕੈਮਰਾ ਵੀ ਆਪ ਹੀ ਜਵਾਬ ਦੇ ਜਾਵੇ।
ਕਿਉਂਕਿ ਇਹਦੀ ਆਪ ਵੀ ਜਵਾਬ ਦੇਣ ਵਾਲੀ ਆ, ਕਿਉਂਕਿ ਲੱਤਾਂ ਵੀ ਦਰਦ ਕਰਨ ਲੱਗ ਗਈਆਂ, ਬਹੁਤ ਦੂਰ ਹੋ ਗਿਆ। ਮਤਲਬ ਅਸੀਂ ਹੋ ਗਿਆ ਸਾਨੂੰ ਲਗਭਗ ਬੱਤੀ ਤੇਤੀ ਕਿਲੋਮੀਟਰ ਕੱਢਤਾ।
ਹੂੰ ਪੰਜ ਵੱਜ ਗਏ।
ਤੇ ਸਾਡੀ ਤਾਂ ਸਾਨੂੰ ਤਾਂ ਇਹ ਸੀ ਕਿ ਅਸੀਂ ਮਤਲਬ ਭਵਾਨੀਗੜ੍ਹ ਤੱਕ ਹੀ ਜਾਵਾਂਗੇ, ਪਰ ਸਾਨੂੰ ਪਿੱਛੋਂ ਬੰਦੇ ਨੇ ਕਿਸੇ ਨੇ ਹੌਸਲਾ ਦਿੱਤਾ, ਕਹਿੰਦਾ ਮੈਂ ਆ ਰਿਹਾ,
ਹਾਂ ਹਾਂ ਚਲੋ।
ਤੁਸੀਂ ਟੱਪ ਜਾਓ। ਤੇ ਮਿਲਦੇ ਹਾਂ ਜੀ। ਬਾਕੀ ਅੱਜ ਦਾ ਇਹ ਜਿਹੜਾ ਬਲੌਗ ਹੈ, ਅੱਜ ਦੀ ਇਹ ਵੀਡੀਓ ਹੈ, ਉਹ ਅਸੀਂ ਇੱਥੇ ਹੀ ਕਰਾਂਗੇ। ਬਾਕੀ ਇਸੇ ਨੂੰ ਹੀ ਕੱਲ੍ਹ ਨੂੰ ਕੰਟੀਨਿਊ ਕਰਾਂਗੇ, ਕਿਉਂਕਿ ਤਿੰਨ ਦਿਨ ਲੱਗਦੇ ਆ, ਲੰਮੀ ਵੀਡੀਓ ਫਿਰ ਬਾਹਲੀ ਤੰਗ ਕਰਦੀ ਹੈ। ਠੀਕ ਹੈ ਜੀ, ਮਿਲਦੇ ਹਾਂ ਅੱਗੇ ਦੁਬਾਰੇ ਵੀਡੀਓ ਬਣਾਉਂਦੇ ਹਾਂ।
ਹਾਂਜੀ, ਆਪਾਂ ਪਹੁੰਚ ਗਏ ਹਰਦਿੱਤਪੁਰਾ, ਭਵਾਨੀਗੜ੍ਹ ਤੋਂ ਦਸ ਕੁ ਕਿਲੋਮੀਟਰ। ਚੰਨੋ ਰਹਿ ਗਿਆ ਸਾਨੂੰ ਪੰਜ ਚਾਰ ਕਿਲੋਮੀਟਰ। ਤੇ ਹੁਣ ਸਾਡਾ ਕੈਮਰਾ ਇਹ ਤੋਂ ਬਾਅਦ ਦੇ ਦੂਗਾ ਜਵਾਬ, ਕਿਉਂਕਿ ਨਾ ਵੀਡੀਓ ਦੀ ਕੁਆਲਿਟੀ ਆਵੇ ਨਾ ਕਲੀਅਰਟੀ ਹੋਵੇ ਨਾ, ਦੋਨੇ ਡਾਊਨ ਕਰ ਦੂਗਾ।
ਹਾਂ, ਆਥਣ ਹੋ ਗਿਆ ਜਿਵੇਂ।
ਹੁਣ ਤਾਂ ਸਾਹਮਣੇ ਸਾਨੂੰ ਲਾਈਟਾਂ ਭਰੀਆਂ, ਤਾਂ ਕਰਕੇ ਵੀਡੀਓ ਦਾ ਬਣਾਉਣ ਦਾ ਉਹ ਪੈ ਗਿਆ ਸਾਨੂੰ ਥੋੜਾ ਜਿਹਾ ਹੌਸਲਾ। ਔਰ ਕਾਰ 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 ਠੀਕ ਹੈ ਜੀ, ਹੁਣ ਮਿਲਦੇ ਹਾਂ ਸਵੇਰ ਸਵੇਰੇ, ਇਸੇ ਵਲੌਗ ਨੂੰ ਕਰਦੇ ਹਾਂ ਸਟਾਰਟ ਦੁਬਾਰੇ।
ਹਾਂ, ਲਾਈਟਾਂ ਪੈ ਗਈ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਆਪਾਂ ਰਾਤ ਸੀਗੇ ਐਮ ਐਚ ਵੈਸ਼ਨੂੰ ਢਾਬੇ ਤੇ ਔਰ ਇੱਥੇ ਸੁੱਤੇ ਸੀਗੇ। ਇਹ ਜਿਹੜਾ ਟੋਲ ਪਲਾਜ਼ਾ ਆਪਣਾ ਚੰਨੋ ਵਾਲਾ, ਉਹ ਤੋਂ ਉਹਦੇ ਨਾਲ ਹੀ ਹੈ ਭਵਾਨੀਗੜ੍ਹ ਵਾਲੀ ਸਾਈਡ ਨੂੰ। ਤੇ ਹੁਣ ਚੱਲੇ ਆ ਆਪਾਂ, ਬਾਬਾ ਕਰੂਗਾ। ਅੱਜ ਅਸੀਂ ਕੱਢ ਦਾਂਗੇ ਜੀ ਵੀ ਅਗਲੇ ਟੋਲ ਪਲਾਜ਼ੇ ਤੱਕ ਕੱਢ ਦਾਂਗੇ, ਜਿਹੜਾ ਰਾਜਪੁਰੇ ਨੂੰ, ਰਾਜਪੁਰੇ ਦੇ ਕੋਲੇ ਹੈ। ਠੀਕ ਹੈ ਜੀ, ਆ ਜਾਓ ਫਿਰ। ਆ ਗਿਆ ਜੀ ਟੋਲ ਪਲਾਜ਼ਾ, ਬਸ ਸੌ ਕੁ ਮੀਟਰ ਹੀ ਹੈ। ਆ ਗਏ ਜੀ ਆਪਾਂ ਚੰਨੋ, ਇਹ ਫੈਕਟਰੀ ਆ ਗਈ, ਸਰਵਿਸ ਲੇਨ। ਸਰਵਿਸ ਲੇਨ 'ਚ ਤੁਰੇ ਜਾ ਰਹੇ ਹਾਂ ਅਸੀਂ, ਕਿਉਂਕਿ ਉਧਰ ਟ੍ਰੈਫਿਕ ਜ਼ਿਆਦਾ ਹੁੰਦੀ ਹੈ। ਤੇ ਬੰਦਾ ਸਾਡਾ ਉਹ ਜਾ ਰਿਹਾ ਇੱਕ ਟੀਚੂ ਟੀਚੂ ਕਰਦਾ। ਤੇ ਚੰਨੋ ਪਹੁੰਚ ਚੁੱਕੇ ਹਾਂ ਆਪਾਂ ਤੇ ਜ਼ੋਰ ਲਾ ਰੱਖਿਆ ਪੂਰਾ ਆਪ ਦੇਖਣੀ ਹੋ। ਆਪਾਂ ਪਹੁੰਚ ਗਏ ਜੀ ਦਸ ਕਿਲੋਮੀਟਰ ਚੰਨੋ ਤੋਂ ਅੱਗੇ ਆਪਣਾ ਪਰਮੇਸ਼ਰ ਦਰਬਾਰ ਗੁਰੂ ਘਰ। ਤੇ ਹੁਣ ਦੇਖਦੇ ਹਾਂ ਅੰਦਰ ਲੰਗਰ ਪਾਣੀ ਛਕਦੇ ਹਾਂ, ਫਿਰ ਚੱਲਾਂਗੇ ਅੱਗੇ। ਤੇ ਆ ਜਾਓ, ਦੇਖੋ ਉਹ ਜਾਂਦਾ ਬੰਦਾ, ਸਪੀਡ ਬਹੁਤ ਹੈ ਪਰ ਲੰਗ ਮਾਰਨ ਲੱਗ ਗਿਆ। ਲਓ ਜੀ, ਕਰੋ ਦਰਸ਼ਨ ਪਰਮੇਸ਼ਰ ਦਰਬਾਰ ਗੁਰੂ ਘਰ ਦੇ। ਆਪਾਂ ਵੀ ਚੱਲਦੇ ਹਾਂ ਅੰਦਰ। ਤੇ ਗੁਰ ਕਾ ਬਚਨ ਕਬਹੂ ਨਾ ਜਾਏ, ਗੁਰ ਕੈ ਬਚਨ ਹਰ ਕੇ ਗੁਣ ਗਾਏ। ਗੁਰ ਕਾ ਬਚਨ ਜੀ ਕੈ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ, ਗੁਰ ਕੈ ਬਚਨ। ਹਾਂਜੀ, ਆਪਾਂ ਟੱਪ ਗਏ ਸੀਗੇ ਪਟਿਆਲਾ ਤੇ ਪਟਿਆਲਾ ਕ੍ਰਾਸ ਕਰਕੇ ਆਪਾਂ ਲਵਲੀ ਢਾਬੇ ਤੇ ਖੜੇ ਆ। ਪਹਿਲਾਂ ਵਾਲੇ ਜਿਹੜੇ ਪਟਿਆਲੇ ਵਾਲਾ ਬਲੌਗ ਅਸੀਂ ਤਾਂ ਨਹੀਂ ਬਣਾ ਸਕੇ ਕਿਉਂਕਿ ਫੋਨ ਦੀ ਬੈਟਰੀ, ਫੋਨ ਨਹੀਂ, ਕੈਮਰੇ ਦੀ ਬੈਟਰੀ ਹੋ ਗਈ ਸੀ ਬਿਲਕੁਲ ਡੈੱਡ, ਤੇ ਜਿਹੜਾ ਬੰਦਾ ਸਾਡਾ ਦੂਜਾ ਜਿਹੜਾ ਹੈਲਪ ਵਾਸਤੇ ਹੈ ਉਹ ਰਾਜਪੁਰਾ ਕ੍ਰਾਸ ਕਰ ਗਿਆ।
ਓਕੇ।
ਤੇ ਹੁਣ ਅਸੀਂ ਬਾਈ ਕੋਲੋਂ ਇੱਥੋਂ ਢਾਬੇ ਤੇ ਚਾਰਜ ਕਰਕੇ ਤੇ ਹੁਣ ਕੈਮਰਾ ਕਰ ਲਿਆ ਚਾਰਜ, ਤੇ ਬਾਕੀ ਫਿਰ ਆਪਾਂ ਮਿਲਦੇ ਆ ਤੁਹਾਨੂੰ ਅੱਗੇ।
ਆ ਜਾਓ।
ਹਾਂਜੀ, ਆਪਾਂ ਆ ਗਏ ਹੁਣ ਰਾਜਪੁਰੇ, ਰਾਜਪੁਰਾ ਕ੍ਰਾਸ ਕਰਕੇ ਪਿੱਛੇ, ਤੇ ਅੱਗੇ ਹੁਣ ਫਿਰ ਤੁਹਾਨੂੰ ਜੀਰਕਪੁਰ ਰਹਿ ਗਿਆ ਸਾਨੂੰ ਅਠਾਈ ਕਿਲੋਮੀਟਰ।
ਅੱਗੇ ਆਟੋ ਆ ਗਿਆ, ਦੇਖ ਕੇ ਮਾੜਾ ਜਿਹਾ।
ਇਹ ਕੋਸ਼ਿਸ਼ ਕਰਦੇ ਆ, ਦੇਖਦੇ ਆ ਲਗਭਗ ਅੱਜ।
ਪਹੁੰਚ ਜਾਂਗੇ ਲਵੇ ਜੀ।
ਹਾਂ, ਕਿਉਂਕਿ ਲੱਤਾਂ ਸਾਡੀਆਂ ਭੂਆ ਭੂਆ ਕਰਦੀਆਂ ਨੇ, ਮਾਸੀਆਂ ਮਾਸੀਆਂ, ਬੰਦਾ ਥੋੜਾ ਜਿਹਾ ਲੰਗੜਾ ਹੋ ਗਿਆ, ਬਹੁਤ ਲੰਗੜਾ, ਬਹੁਤ ਲੰਗੜਾ ਹੋ ਗਿਆ ਬਹੁਤ।
ਫੇਰ ਲੱਗ ਰਹੀ ਹੈ
ਤੇ ਬਸ ਇੱਕ ਵੀ ਤੁਰੇ ਜਾ ਰਿਹਾ ਹਨਾ, ਵੈਸੇ ਤੁਰਨ ਦਾ ਕੋਈ ਉਹ ਨਹੀਂ ਹੈਗਾ।
ਬਈ ਹੁਣ ਕਿਤੇ ਨੂੰ ਕੱਢ ਦੇ ਪੁੱਛੋ ਬਸ।
ਤੇ ਬਾਕੀ ਖੜਦੇ ਆ ਕਿਤੇ ਦੇਖ ਕੇ ਕੋਈ ਛੋਟਾ
ਭਾਈ, ਫੇਰ ਕਰਿਆ ਫੇਰ ਲਾਉਣਾ ਹੈ।
ਕਾਹਦੀ ਸੀਨ ਹੈ?
ਮੋਟਾ ਢਾਬਾ, ਤੇ ਇੰਜੋਏ ਕਰੋ ਟ੍ਰੈਫਿਕ। ਹਨੇਰਾ ਹੋ ਗਿਆ ਜੀ, ਤੇ ਅਸੀਂ ਰਾਜਪੁਰੇ ਤੋਂ ਵੀ ਬਾਹਰ ਨਿਕਲ ਕੇ ਲਗਭਗ ਆ ਗਏ ਪੰਜ ਕਿਲੋਮੀਟਰ। ਤੇ ਹੁਣ ਬਲੌਗ ਤਾਂ ਬਣਨਾ ਨਹੀਂ ਕਿਉਂਕਿ ਹਨੇਰਾ ਬਹੁਤ ਹੋ ਗਿਆ, ਔਰ ਬਲੌਗ ਕਰਦੇ ਇੱਥੇ ਸਮਾਪਤ। ਬਾਕੀ ਤੁਹਾਨੂੰ ਦਿਖਾਵਾਂਗੇ, ਹੁਣ ਵੀਡੀਓ ਪਾਵਾਂਗੇ ਇਹ, ਤੁਸੀਂ ਦੱਸਿਓ ਕਿਵੇਂ ਦੀ ਲੱਗੀ ਵੀਡੀਓ, ਔਰ ਅੱਗੇ ਵੀ ਕਮੈਂਟਾਂ 'ਚ ਦੱਸਿਆ ਦੱਸੋ ਤੁਸੀਂ ਅਸੀਂ ਵੀ ਕਿੱਥੇ ਜਾਈਏ, ਕਿਉਂਕਿ ਅਸੀਂ ਜ਼ਿਆਦਾ ਪੈਦਲ ਹੀ ਉਹ ਕਰਦੇ ਹਾਂ, ਧਾਰਮਿਕ ਸਥਾਨ ਹੀ ਦਿਖਾਉਂਦੇ ਹਾਂ ਜ਼ਿਆਦਾਤਰ ਤਾਂ, ਹੋਰ ਤਾਂ ਫਿਲਹਾਲ ਗਏ ਨਹੀਂ ਕਿਤੇ। ਅਗਰ ਤੁਹਾਨੂੰ ਕਿਤੇ ਹੋਰ ਸੁਝਾਅ ਦੇਣਾ ਚਾਹੁੰਦੇ ਹੋ ਵੀ ਕਿਵੇਂ ਕਰੀਏ ਤਾਂ ਉਹ ਜ਼ਰੂਰ ਦੱਸਿਓ ਸਾਨੂੰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।